ਸੂਬੇ ਦੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰਾ ਉਹਨਾਂ ਦੇ ਸਿਰ ਤੇ ਕਰਜ਼ਾ ਚੜ੍ਹਿਆ ਹੋਇਆ ਹੈ, ਚਾਹੇ ਸਰਕਾਰੀ ਚਾਹੇ ਗੈਰ ਸਰਕਾਰੀ ਬੈਂਕਾਂ ਦੇ ਤਹਿਤ ਪੰਜਾਬ ਦੇ ਕਿਸਾਨ, ਖਾਸ ਕਰਕੇ ਖੇਤ ਮਜ਼ਦੂਰ ਵੀ ਕਰਜ਼ੇ ਹੇਠ ਦੱਬੇ ਹੋਏ ਨੇ। ਪਰ ਇੱਕ ਬੈਂਕ ਹੈ ਜਿਹੜੀ ਪੰਜਾਬ ਦੀ, ਜਿਸ ਨੂੰ ਪੰਜਾਬ ਸਹਿਕਾਰੀ ਖੇਤੀ ਵਿਕਾਸ ਬੈਂਕ ਕਹਿੰਦੇ ਨੇ, ਉਹਦੇ ਵੀ ਵਾਜੇ ਵੱਜ ਚੁੱਕੇ ਨੇ, ਕਿਉਂਕਿ ਇੱਥੋਂ ਜਿੰਨਾ ਕਿਸਾਨਾਂ ਨੇ ਕਰਜ਼ਾ ਲਿਆ ਸੀ ਉਹਨਾਂ ਨੇ ਵਾਪਸ ਨਹੀਂ ਮੋੜਿਆ, ਮੂਲ ਨਾਲੋਂ ਵਿਆਜ ਜ਼ਿਆਦਾ ਵੱਧ ਚੁੱਕਾ ਹੈਗਾ। ਔਰ ਦੂਜਾ ਜਿਹੜੇ ਡਿਫਾਲਟਰ ਨੇ ਉਹ ਸੂਬੇ ਦੇ ਸਿਆਸੀ ਲੀਡਰ ਨੇ। ਜਿੰਨੇ ਵੱਡੇ ਕਿਸਾਨ ਨੇ ਅਸਰ ਰਸੂਖ ਵਾਲੇ, ਓਨਾ ਹੀ ਉਹਨਾਂ ਦੇ ਸਿਰ ਤੇ ਕਰਜ਼ਾ, ਮਤਲਬ ਵੱਡੇ ਕਿਸਾਨ ਵੱਡੇ ਕਰਜ਼ੇ ਤੇ ਨਾਲ ਦੀ ਨਾਲ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਵੀ ਦੇ ਵੀ ਵਾਜੇ ਵੱਜ ਚੁੱਕੇ ਨੇ। ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਵੱਡੇ ਕਿਸਾਨਾਂ ਵੱਲ ਸਹਿਕਾਰੀ ਖੇਤੀ ਵਿਕਾਸ ਬੈਂਕਾਂ ਦੇ ਕਰਜ਼ੇ ਵੀ ਵੱਡੇ ਹੋ ਗਏ ਨੇ। ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰ ਰਹੀ ਹੈ, ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋਏ ਹਨ। ਖੇਤੀ ਵਿਕਾਸ ਬੈਂਕਾਂ ਦੇ ਤਿੰਨ ਹਜ਼ਾਰ ਕਰੋੜ ਤੋਂ ਵੱਧ ਜਿਹੜਾ ਕਰਜ਼ਾ ਵਾ ਉਹ ਕਿਸਾਨਾਂ ਵੱਲ ਫਸਿਆ ਹੋਇਆ, ਜਿਨ੍ਹਾਂ ਵਿੱਚੋਂ ਬਾਰਾਂ ਫੀਸਦੀ ਰਾਸ਼ੀ ਤਾਂ ਕੱਲੀ ਵੱਡੇ ਕਿਸਾਨਾਂ ਵੱਲ ਖੜੀ ਹੈ। ਖੇਤੀ ਵਿਕਾਸ ਬੈਂਕ ਨੇ ਨਵੇਂ ਕਰਜ਼ੇ ਦੇਣੇ ਬੰਦ ਕਰ ਦਿੱਤੇ ਨੇ, ਕਿਉਂਕਿ ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਚੁੱਕੇ ਨੇ, ਜਿਨ੍ਹਾਂ ਵੱਲ ਤਿੰਨ ਹਜ਼ਾਰ ਕਰੋੜ ਤੋਂ ਵੱਧ ਦਾ ਕਰਜ਼ਾ ਬਕਾਇਆ ਖੜਾ ਹੈ। ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਚੌਦਾਂ ਸੌ ਪੰਤਾਲੀ ਦਸ਼ਮਲਵ ਪੰਤਾਲੀ ਕਰੋੜ ਰੁਪਏ ਸੀ, ਜਿਸ ਉੱਤੇ ਹੁਣ ਚੌਦਾਂ ਸੌ ਪੰਜਾਹ ਦਸ਼ਮਲਵ ਇੱਕ ਕਰੋੜ ਰੁਪਏ ਦਾ ਵਿਆਜ ਲੱਗ ਚੁੱਕਾ। ਕੁੱਲ ਮਿਲਾ ਕੇ ਤਿੰਨ ਹਜ਼ਾਰ ਕਰੋੜ ਦਾ ਜਿਹੜਾ ਕਰਜ਼ਾ ਵਾ ਉਹ ਕਿਸਾਨਾਂ ਵੱਲ ਖੜਿਆ। ਪੰਜਾਬ ਵਿਧਾਨ ਸਭਾ ਦੀ ਸਹਿਕਾਰਤਾ ਤੇ ਉਸ ਨਾਲ ਸੰਬੰਧਿਤ ਮਾਮਲਿਆਂ ਬਾਰੇ ਬਣੀ ਕਮੇਟੀ ਨੇ ਵੱਡੇ ਕਿਸਾਨਾਂ ਵੱਲ ਖੜੇ ਕਰਜ਼ਿਆਂ ਬਾਰੇ ਫਿਕਰਮੰਦੀ ਜ਼ਰੂਰ ਜ਼ਾਹਿਰ ਕੀਤੀ ਹੈ। ਖੇਤੀ ਵਿਕਾਸ ਬੈਂਕਾਂ ਦੇ ਦਸ ਏਕੜ ਤੋਂ ਵੱਧ ਜ਼ਮੀਨ ਵਾਲੇ ਛੱਤੀ ਸੌ ਪੰਤਾਲੀ ਕਿਸਾਨਾਂ ਵੱਲ ਕਰੀਬ ਤਿੰਨ ਸੌ ਛਿਆਹਠ ਦਸ਼ਮਲਵ ਛਿਆਨਵੇਂ ਕਰੋੜ ਰੁਪਏ ਫਸੇ ਪਏ ਨੇ। ਮਤਲਬ ਹਰੇਕ ਵੱਡੇ ਕਿਸਾਨ ਵੱਲ ਔਸਤਨ ਦਸ ਲੱਖ ਰੁਪਈਆ ਬਕਾਇਆ ਰਾਸ਼ੀ ਖੜੀ ਹੈ। ਵੱਡੇ ਕਿਸਾਨ ਜਿਨ੍ਹਾਂ ਨੇ ਕੰਬਾਈਨ, ਬੋਰਿੰਗ ਮਸ਼ੀਨਾਂ ਅਤੇ ਟੈਂਟਾਂ ਵਾਸਤੇ ਕਰਜ਼ੇ ਲੈ ਚੁੱਕੇ ਨੇ, ਜੋ ਕਿ ਗੈਰ ਖੇਤੀ ਕਰਜ਼ੇ ਹਨ। ਮਤਲਬ ਇਹ ਬੈਂਕ ਨੇ ਕਰਜ਼ੇ ਦੇ ਕਿਸਾਨੀ ਵਾਸਤੇ ਦਿੱਤੇ ਨੇ, ਪਰ ਕਿਸਾਨਾਂ ਨੇ ਅਗਾਂਹ ਆਪਣੇ ਸੰਦ ਬਣਾ ਲਏ ਨੇ। ਵੱਡਿਆਂ ਵਿੱਚ ਇੱਕ ਮੌਜੂਦਾ ਚੇਅਰਮੈਨ ਵੀ ਸ਼ਾਮਲ ਹੈ, ਜੋ aam aadmi party ਦੀ ਸਰਕਾਰ ਦੇ ਵਿੱਚ ਹੈ, ਜਿਸ ਵੱਲ ਕਰੀਬ ਦੋ ਕਰੋੜ ਰੁਪਏ ਦਾ ਕਰਜ਼ਾ ਖੜਿਆ। ਇਸ ਚੇਅਰਮੈਨ ਨੇ ਆਪਣੇ ਤੇ ਆਪਣੀ ਪਤਨੀ ਦੇ ਨਾਮ ਉੱਤੇ ਤੇਰਾਂ ਕਰਜ਼ੇ ਚੁੱਕੇ ਹੋਏ ਹਨ। ਵੱਡੇ ਡਿਫਾਲਟਰਾਂ ਵਿੱਚ ਮੁਕਤਸਰ ਜ਼ਿਲ੍ਹੇ ਦੇ ਇੱਕ ਸ਼ਹਿਰ ਦੀ ਨਗਰ ਕੌਂਸਲ ਦਾ ਸਾਬਕਾ ਪ੍ਰਧਾਨ, ਜਿਸ ਵੱਲ ਛਿਆਹਠ ਦਸ਼ਮਲਵ ਸਤਾਰਾਂ ਲੱਖ ਰੁਪਏ ਦਾ ਕਰਜ਼ਾ ਖੜਾ ਹੈ, ਤੇ ਇਸੇ ਜ਼ਿਲ੍ਹੇ ਦਾ ਇੱਕ ਅਕਾਲੀ ਆਗੂ ਜਿਸ ਨੇ ਇੱਕ ਦਸ਼ਮਲਵ ਤੇਰਾਂ ਕਰੋੜ ਰੁਪਏ ਦੇਣੇ ਆ, ਮਤਲਬ ਉਹ ਵੀ ਡਿਫਾਲਟਰ ਆ। ਬਰਨਾਲਾ ਦਾ ਇੱਕ ਸਾਬਕਾ ਡਾਇਰੈਕਟਰ, ਬੈਂਕ ਡਾਇਰੈਕਟਰ, ਜਿਸ ਵੱਲ ਪਝੱਤਰ ਲੱਖ ਰੁਪਏ ਜਿਹੜਾ ਵਾ ਉਹ ਖੜਿਆ ਵਾ, ਜਿਸ ਵਿੱਚ ਉਸਨੇ ਕੁਝ ਰਕਮ ਤਾਰ ਵੀ ਦਿੱਤੀ ਹੈ। ਇਸੇ ਤਰ੍ਹਾਂ ਸ਼ੇਰਪੁਰ ਖੇਤੀ ਵਿਕਾਸ ਬੈਂਕ ਦਾ ਇੱਕ ਕਿਸਾਨ ਆਗੂ, ਜਿਸ ਉੱਪਰ ਵੀ ਕਰੀਬ ਵੀਹ ਲੱਖ ਰੁਪਏ ਆ, ਉਹ ਉਹ ਵੀ ਹਾਲੇ ਬੈਂਕ ਨੂੰ ਕਰਜ਼ਾ ਨਹੀਂ ਮੋੜ ਰਿਹਾ।
ਤੇ ਲਹਿਰਾ ਗਾਗਾ ਦੇ ਦੋ ਕਾਂਗਰਸੀ ਆਗੂ ਜਿਨ੍ਹਾਂ ਵੱਲ ਕਰੀਬ ਪਝੱਤਰ ਲੱਖ ਰੁਪਈਆ ਖੜਿਆ, ਮਤਲਬ ਉਹ ਵੀ ਡਿਫਾਲਟਰ ਨੇ। ਫਿਰੋਜ਼ਪੁਰ ਅਤੇ ਜਲਾਲਾਬਾਦ ਦੇ ਵੀ ਦੋ ਪਿੰਡਾਂ ਦੇ ਸਾਬਕਾ ਅਕਾਲੀ ਸਰਪੰਚ ਵੀ ਕਰੀਬ ਚੁਰਾਨਵੇਂ ਲੱਖ ਰੁਪਏ ਦੇ ਡਿਫਾਲਟਰ ਨੇ ਤੇ ਗਿੱਦੜਬਾਹੇ ਦੇ ਇੱਕ ਪਿੰਡ ਦਾ ਕਿਸਾਨ ਆਗੂ ਜਿਸ ਨੇ ਕਰੀਬ ਚੌਂਹਠ ਲੱਖ ਰੁਪਏ ਬੈਂਕ ਦੇ ਚੁਕਾਉਣੇ ਨੇ, ਪਰ ਹਾਲੇ ਤੱਕ ਉਸਨੇ ਕਰਜ਼ਾ ਨਹੀਂ ਮੋੜਿਆ। ਕਪੂਰਥਲੇ ਦਾ ਯੂਥ ਅਕਾਲੀ ਦਲ ਦਾ ਇੱਕ ਆਗੂ, ਉਸਨੇ ਵੀ ਬੈਂਕ ਦੇ ਅੜਤਾਲੀ ਲੱਖ ਰੁਪਏ ਮੋੜਨੇ ਆ, ਹਾਲੇ ਤੱਕ ਉਸਨੇ ਨਹੀਂ ਮੋੜੇ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੋਣਾ ਦੀ ਖਬਰ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ, ਉਹਦੇ ਵਿੱਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਜਲਾਲਾਬਾਦ ਦਾ ਵੀ ਇੱਕ ਅਕਾਲੀ ਆਗੂ ਆ ਜਿਸ ਨੇ ਬਿਆਸੀ ਲੱਖ ਰੁਪਈਆ ਬੈਂਕ ਦਾ ਮੋੜਨਾ, ਪਰ ਹਾਲੇ ਤੱਕ ਉਹ ਨਹੀਂ ਮੋੜ ਰਿਹਾ। ਇਹ ਸਾਰੇ ਖੇਤੀ ਵਿਕਾਸ ਬੈਂਕਾਂ ਦੇ ਚੋਟੀ ਦੇ ਸੌ ਡਿਫਾਲਟਰਾਂ ਦੀ ਸੂਚੀ ਵਿੱਚ ਸ਼ਾਮਲ ਹਨ। ਪੰਜਾਬ ਦੇ ਪੰਜ ਤੋਂ ਦਸ ਏਕੜ ਜ਼ਮੀਨ ਵਾਲੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਿਸਾਨ ਜਿਨ੍ਹਾਂ ਨੇ ਕਰੀਬ ਨੌ ਸੌ ਦੋ ਦਸ਼ਮਲਵ ਚੁਰਾਨਵੇਂ ਕਰੋੜ ਰੁਪਏ ਦਾ ਕਰਜ਼ਾ ਮੋੜਨਾ ਹੈ, ਜੋ ਕਿ ਪ੍ਰਤੀ ਕਿਸਾਨ ਔਸਤ ਕਰੀਬ ਸਾਢੇ ਛੇ ਲੱਖ ਰੁਪਏ ਬਣ ਜਾਂਦਾ ਹੈ। ਪੰਜ ਏਕੜ ਤੱਕ ਦੀ ਮਾਲਕੀ ਵਾਲੇ ਅਠੱਤੀ ਹਜ਼ਾਰ ਇੱਕ ਸੌ ਪੰਤਾਲੀ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਵੀ ਕਰੀਬ ਸਾਢੇ ਸਤਾਰਾਂ ਸੌ ਕਰੋੜ ਰੁਪਈਆ ਕਰਜ਼ਾ ਮੋੜਨਾ ਵਾ, ਜੋ ਕਿ ਪ੍ਰਤੀ ਔਸਤਨ ਕਰੀਬ ਸਾਢੇ ਚਾਰ ਲੱਖ ਰੁਪਈਆ ਬਣਦਾ। ਛੋਟੀ ਕਿਸਾਨੀ ਨੇ ਜ਼ਿਆਦਾ ਟਿਊਬਵੈੱਲ ਕਰਜ਼ੇ ਲਏ ਨੇ। ਇਕੱਲੇ ਬਠਿੰਡਾ ਖੇਤਰ ਦੀ ਗੱਲ ਕੀਤੀ ਜਾਵੇ ਤਾਂ ਅਜਿਹੇ 'ਚ ਦੋ ਹਜ਼ਾਰ ਕਿਸਾਨ ਹੈ ਜਿਨ੍ਹਾਂ ਨੇ ਟਿਊਬਵੈੱਲ ਲਈ ਕਰ-, ਕਰਜ਼ਾ ਚੁੱਕਿਆ ਸੀ। ਖੇਤੀ ਵਿਕਾਸ ਬੈਂਕਾਂ ਦੇ ਲੈਣ ਦੇਣ ਦਾ ਕੰਮ ਵੀ ਠੱਪ ਹੋਣ ਕਰਕੇ ਪੁਰਾਣੀ ਵਸੂਲੀ ਵੀ ਬੰਦ ਹੋ ਚੁੱਕੀ ਹੈ ਔਰ ਇਹਨਾਂ ਬੈਂਕਾਂ ਵੱਲੋਂ ਇਸ ਵੇਲੇ ਸਿਰਫ ਨਬਾਰਡ ਦੀ ਕਿਸ਼ਤ ਤੇ ਹੀ ਮੁਲਾਜ਼ਮਾਂ ਦੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਹਲਕਾ ਸੁਲਤਾਨਪੁਰ ਲੋਧੀ ਦੇ ਵਿਧਾਇਕ ਇੰਦਰ ਪ੍ਰਤਾਪ ਸਿੰਘ ਰਾਣਾ ਦਾ ਕਹਿਣਾ ਸੀ ਕਿ ਸਰਕਾਰੀ ਬੈਂਕਾਂ ਨੂੰ ਵਸੂਲੀ ਲਈ ਕੋਈ ਨਾ ਕੋਈ ਰਾਹ ਕੱਢਣਾ ਪਵੇਗਾ ਅਤੇ ਛੋਟੀ ਕਿਸਾਨੀ ਨੂੰ ਰਾਹਤ ਦੇਣੀ ਪਵੇਗੀ। ਜਾਣਕਾਰੀ ਅਨੁਸਾਰ ਇਹਨਾਂ ਬੈਂਕਾਂ ਵਿੱਚ ਪਿਛਲੇ ਸਮੇਂ ਦੌਰਾਨ ਇੱਕ ਧੋਖਾਧੜੀ ਇਹ ਵੀ ਹੋਈ ਸੀ ਕਿ ਕਰਜ਼ਈ ਕਿਸਾਨਾਂ ਨੇ ਮਿਲੀ ਭੁਗਤ ਕਰਕੇ ਮਾਲ ਵਿਭਾਗ ਦੇ ਰਿਕਾਰਡ ਚੋਂ ਬੈਂਕਾਂ ਕੋਲ ਗਹਿਣੇ ਕੀਤੀ ਜ਼ਮੀਨ ਦੀ ਐਂਟਰੀ ਵੀ ਡਿਲੀਟ ਕਰਵਾ ਦਿੱਤੀ ਸੀ, ਜਿਸ ਕਰਕੇ ਬੈਂਕਾਂ ਹੱਥੋਂ ਵਿੱਤੀ ਸੁਰੱਖਿਆ ਵਾਸਤੇ ਗਹਿਣੇ ਰੱਖੀ ਜ਼ਮੀਨ ਵੀ ਨਿਕਲ ਗਈ ਸੀ। ਪਤਾ ਲੱਗਿਆ ਕਿ ਪੰਜ ਸੌ ਇਕਾਹਠ ਕਿਸਾਨਾਂ ਨੇ ਗਹਿਣੇ ਰੱਖੀ ਜ਼ਮੀਨ ਦੀ ਅੱਗੇ ਟਰਾਂਸਫਰ ਵੀ ਕਰ ਦਿੱਤੀ ਹੈ। ਇਹਨਾਂ ਬੈਂਕਾਂ ਵੱਲੋਂ ਇਸ ਮਾਮਲੇ 'ਚ ਹਾਲੇ ਤੱਕ ਨਾ ਕਿਸੇ ਖਿਲਾਫ ਕਾਰਵਾਈ ਕੀਤੀ ਗਈ ਹੈ ਤੇ ਨਾ ਹੀ ਕਿਸੇ ਅਧਿਕਾਰੀ ਤੇ ਨਾ ਹੀ ਕਿਸੇ ਮੁਲਾਜ਼ਮ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ। ਉਧਰ ਪੰਜਾਬ ਵਿਧਾਨ ਸਭਾ ਦੀ ਸਹਿਕਾਰਤਾ ਤੇ ਸੰਬੰਧਿਤ ਮਾਮਲਿਆਂ ਬਾਰੇ ਕਮੇਟੀ ਦੇ ਚੇਅਰਮੈਨ ਅਤੇ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਤੋਂ aam aadmi party ਦੇ ਵਿਧਾਇਕ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਦੱਸਿਆ ਕਿ ਕਮੇਟੀ ਵੱਲੋਂ ਖੇਤੀ ਵਿਕਾਸ ਬੈਂਕਾਂ ਨੂੰ ਇਸ ਵਸੂਲੀ ਵਾਸਤੇ ਯਕਮੁਸ਼ਤ ਸਕੀਮ ਲਿਆਉਣ ਲਈ ਵੀ ਆਖਿਆ ਗਿਆ ਤਾਂ ਜੋ ਡੁੱਬੀ ਹੋਈ ਰਾਸ਼ੀ ਪ੍ਰਾਪਤ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਕਿਸਾਨਾਂ ਵੱਲੋਂ ਗਹਿਣੇ ਰੱਖੀ ਜ਼ਮੀਨ ਅੱਗੇ ਟਰਾਂਸਫਰ ਕੀਤੇ ਜਾਣ ਦੇ ਮਾਮਲੇ ਵਿੱਚ ਵੀ ਅਧਿਕਾਰੀਆਂ ਅਤੇ ਮੁਲਾਜ਼ਮਾਂ ਦੀ ਜ਼ਿੰਮੇਵਾਰੀ ਤੈਅ ਕਰਨ ਵਾਸਤੇ ਸਿਫਾਰਿਸ਼ ਕੀਤੀ ਗਈ ਹੈ। ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਜਿਹੜੀ ਪੰਜਾਬ ਦੀ ਖੇਤੀ ਸਹਿਕਾਰੀ ਵਿਕਾਸ ਬੈਂਕ ਆ ਉਹ ਵੀ ਡੁੱਬ ਚੁੱਕੀ ਹੈ, ਉਹਦੇ 'ਚ ਕਿਸਾਨ ਹੀ ਦੋਸ਼ੀ ਨੇ। ਉਹਨਾਂ ਕਿਸਾਨਾਂ ਵਿੱਚੋਂ ਪੰਜਾਬ ਦੇ ਵੱਡੇ ਕਿਸਾਨ ਨੇਤਾ, ਪੰਜਾਬ ਦੇ ਵੱਡੇ ਕਿਸਾਨ ਜਿਹੜੇ ਚਾਹੇ ਉਹ ਅਕਾਲੀ ਦਲ ਦੇ ਨਾਲ ਸੰਬੰਧ ਰੱਖਦੇ ਨੇ, ਚਾਹੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਨੇ ਜਾਂ ਫਿਰ aam aadmi party ਨਾਲ ਸੰਬੰਧ ਰੱਖਦੇ ਨੇ, ਉਹ ਦੋਸ਼ੀ ਨੇ ਜਿਹੜੇ ਸਰਕਾਰਾਂ ਦੀ ਮਿਲੀ ਭੁਗਤ ਨਾਲ ਲਿਆ ਕਰਜ਼ਾ, ਜਿਹੜਾ ਗੈਰ ਖੇਤੀ ਕਰਜ਼ਾ ਸੀ, ਉਹ ਵੀ ਹੁਣ ਨਹੀਂ ਮੋੜ ਰਹੇ। ਵਿਆਜ ਲੱਗ ਕੇ ਇਹ ਕਰਜ਼ਾ ਤਿੰਨ ਹਜ਼ਾਰ ਕਰੋੜ ਰੁਪਏ ਤੋਂ ਵੀ ਉੱਪਰ ਟੱਪ ਚੁੱਕਾ, ਲੇਕਿਨ ਕਿਸੇ ਵੀ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਹਾਲਾਂਕਿ ਪਿਛਲੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਇਸ ਮਹਿਕਮੇ ਦੇ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਸਨ, ਉਸ ਸਮੇਂ ਉਹਨਾਂ ਨੇ ਜ਼ਰੂਰ ਇੱਕ ਮੁਹਿੰਮ ਵਿੱਢੀ ਸੀ, ਖਾਸ ਕਰਕੇ ਬਾਦਲ ਪਰਿਵਾਰ ਦੇ ਖਾਸਮ ਖਾਸ ਦੱਸੇ ਜਾਂਦੇ ਦਿਆਲ ਸਿੰਘ ਕੋਲਿਆਂ ਵਾਲੇ, ਉਹਨਾਂ ਕੋਲੋਂ ਵੀ ਕਰੀਬ ਉਹਨਾਂ ਨੇ ਢਾਈ ਕਰੋੜ ਰੁਪਈਆ ਕਢਾਇਆ ਸੀ ਜੋ ਉਹ ਨਹੀਂ ਸੀ ਦੇ ਰਹੇ ਹੈਗੇ। ਇਸ ਕਰਕੇ ਸਰਕਾਰ ਨੇ ਉਦੋਂ ਸਖਤੀ ਕੀਤੀ ਸੀ, ਪਰ ਫਿਲਹਾਲ ਸਰਕਾਰ ਸਖਤੀ ਕਰਨ ਦੇ ਵਿੱਚ ਰੋਮ ਵਿੱਚ ਨਹੀਂ ਹੈ, ਕਿਉਂਕਿ ਕਿਸਾਨ ਜਥੇਬੰਦੀਆਂ ਵੀ ਕਾਫੀ ਮਜ਼ਬੂਤ ਹੋ ਚੁੱਕੀਆਂ ਤੇ ਕੋਈ ਵੀ ਸਰਕਾਰ ਕਿਸਾਨਾਂ ਦੇ ਨਾਲ ਹੁਣ ਆਡਾ ਨਹੀਂ ਲਾਉਣਾ ਚਾਹੁੰਦੀਆਂ। ਇਸੇ ਕਰਕੇ ਜਿਹੜਾ ਇਹ ਬੈਂਕ ਵੀ ਕਰਜ਼ੇ ਹੇਠ ਦੱਬੀ ਜਾ ਚੁੱਕੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।